ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀਆਂ ਸਮੱਸਿਆਵਾਂ ਦੀ ਬਾਤ ਪਾਉਣ ਲਈ ਵਿਧਾਨ ਸਭਾ ਹਲਕਾ ਵਿੱਚ ਪੈਂਦੇ ਨਿਊ ਚੰਡੀਗੜ੍ਹ ਵਿੱਚ ਤਿੰਨ ਸਤੰਬਰ ਨੂੰ ਇੱਕ ਜਨਤਾ ਦਰਬਾਰ ਲਗਾਵੇਗਾ। ਇਹ ਐਲਾਨ ਸੀਨੀਅਰ ਅਕਾਲੀ ਆਗੂ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਿਆਮ ਲਾਲ ਮਾਜਰੀਆ ਨੇ ਅੱਜ ਇੱਥੇ ਰੱਖੀ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਥਾਨਕ ਵਿਧਾਇਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਉਹ ਇਸ ਜਨਤਾ ਦਰਬਾਰ ਵਿੱਚ ਆ ਕੇ ਵੋਟਰਾਂ ਨੂੰ ਹਰ ਗੱਲ ਦਾ ਜਵਾਬ ਦੇਣ। ਆਓ ਸੁਣਦੇ ਹਾਂ ਇਸ ਬਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਿਆਮ ਲਾਲ ਮਾਜਰੀਆ ਨੇ ਕੀ ਕਿਹਾ।
ਅ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਵੱਖ-ਵੱਖ ਮੀਡੀਆ ਨਾਲ ਸੰਬੰਧਿਤ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਤੀਨਿਧ ਜਿਹੜੇ ਇੱਥੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਪਹੁੰਚੇ ਆ, ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬਹੁਤ ਹੀ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਅੱਜ ਸਾਡੇ ਨਾਲ ਬੈਠੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਮਕਸਦ ਕੀ ਹੈ, ਉਹਦਾ ਮੋਟਿਵ ਕੀ ਹੈ, ਉਹ ਕਿਸ ਮਕਸਦ ਲਈ ਤੁਹਾਨੂੰ ਅਸੀਂ ਕਸ਼ਟ ਦਿੱਤਾ ਹੈ, ਇਹਦੇ ਬਾਰੇ ਚੌਧਰੀ ਸ਼ਾਮ ਲਾਲ ਜੀ ਮਾਜਰੀਆ ਸਾਹਿਬ ਤੁਹਾਨੂੰ ਬਰੀਫ ਕਰਨਗੇ। ਉਸ ਤੋਂ ਬਾਅਦ ਜਿਹੜੇ ਜਿਹੜੇ ਤੁਹਾਡੇ ਸਵਾਲਾਤ ਹੋਣਗੇ, ਉਹਨਾਂ ਦਾ ਤੁਹਾਨੂੰ ਅਸੀਂ ਹਰ ਗੱਲ ਦਾ ਤੁਹਾਡੀ ਦਾ ਹਰ ਤੁਹਾਡੀ ਕੁਆਰੀ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਚੌਧਰੀ ਸ਼ਾਮ ਲਾਲ ਜੀ ਮਾਜਰੀਆ ਸਾਹਿਬ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਅੱਜ ਦਾ ਵਿਸ਼ਾ ਹੈ, ਆਪਾਂ ਆਪਣੇ ਹਲਕੇ ਦੀ ਸਮੱਸਿਆਵਾਂ ਨੂੰ ਦੇਖ ਕੇ, ਜਿਹੜਾ ਸਾਡਾ ਹਲਕਾ ਅੱਜ ਸਰਕਾਰ ਦੇ ਜਿਹੜੇ ਮੌਕੇ ਦੇ ਨੁਮਾਇੰਦਗੀ ਕਰਦੇ ਹੋਏ ਐਮਐਲਏ ਸਾਹਿਬ ਸਾਡੇ ਅਨਮੋਲ ਗਗਨ ਮਾਨ ਜੀ, ਹਲਕੇ ਨੂੰ ਲਾਵਾਰਸ ਦੇਖਦਿਆਂ ਹੋਇਆਂ ਅਸੀਂ ਇੱਕ ਅੱਜ ਮੀਡੀਆ ਰਾਹੀਂ ਉਹਨਾਂ ਨੂੰ ਮੈਸੇਜ ਲਾਣਾ ਚਾਹੁੰਦੇ ਹਾਂ, ਜੋ ਕਿ ਅਸੀਂ ਇੱਕ ਤਿੰਨ ਤਰੀਕ ਨੂੰ ਮੁੱਲਾਂਪੁਰ ਬੈਰੀਅਰ ਤੇ, ਜਿੱਥੋਂ ਚੰਡੀਗੜ੍ਹ ਦੇ ਨਾਲ ਵਿਧਾਨ ਸਭਾ ਹਲਕਾ ਖਰੜ ਸਟਾਰਟ ਹੁੰਦਾ ਹੈ, ਉੱਥੋਂ ਉੱਥੇ ਅਸੀਂ ਇੱਕ ਜਨਤਾ ਦਰਬਾਰ ਲਾਉਣ ਲੱਗੇ ਹਾਂ, ਜਿਹਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਬਾਰੇ, ਜਿੰਨੀ ਸਮੱਸਿਆ ਹੈ ਉਹਨਾਂ ਬਾਰੇ ਜਾਣੂ ਕਰਵਾਉਣ ਬਾਰੇ ਤੇ ਤੁਹਾਡੇ ਰਾਹੀਂ ਉਹਨਾਂ ਨੂੰ ਮੈਸੇਜ ਲਾਣਾ ਚਾਹੁੰਦੇ ਹਾਂ ਆਪਾਂ ਬਈ, ਤਾਂ ਕਿ ਉਹ ਮੌਕੇ ਤੇ ਆ ਕੇ ਸਾਡੇ ਹਲਕੇ ਦੀਆਂ ਜਿੰਨੀਆਂ ਸਮੱਸਿਆਵਾਂ ਉਹ ਆ ਕੇ ਸੁਣ ਸਕਣ, ਦਰਬਾਰ ਦੇ ਵਿੱਚ ਆ ਕੇ ਸੁਣ ਸਕਣ।
ਸਰ, ਉਹਨਾਂ ਨੂੰ ਮੈਸੇਜ ਕਨਵੇ ਕਰੋਗੇ ਜਾਂ ਪਤਾ ਲੱਗ ਜਾਏਗਾ ਉਹਨਾਂ ਨੂੰ? ਟਾਈਮ ਲਾਓਗੇ ਉਹਨਾਂ ਤੋਂ ਪ੍ਰੋਟੋਕਾਲ?
ਮੀਡੀਆ ਰਾਹੀਂ ਲਿਖਤੀ ਵੀ ਭੇਜਾਂਗੇ।
ਸਰ, ਮੀਡੀਆ ਰਾਹੀਂ ਅਸੀਂ ਮੈਸੇਜ ਲਾਣਾ ਚਾਹੁੰਦੇ ਹਾਂ ਤੇ ਲਿਖਤੀ ਵੀ ਭੇਜਾਂਗੇ ਉਹਨਾਂ ਨੂੰ।
ਉਸ ਤੋਂ ਬਾਅਦ ਜੇ ਨਾ ਆਏ ਜੇ ਨਾ ਆਏ
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਤੁਹਾਨੂੰ ਲੱਗਦੀਆਂ ਵੀ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ? ਪ੍ਰਮੁੱਖ ਤੌਰ ਤੇ ਕਿਹੜੀ ਸਮੱਸਿਆ ਬਾਰੇ ਤੁਸੀਂ ਕਹਿਣਾ ਚਾਹੁੰਦੇ?
ਜਿਹੜੀ ਸਮੱਸਿਆ ਦੀ ਵੀ ਗੱਲ ਕਰਦੇ ਹਾਂ ਆਪਾਂ, ਜਿੱਦਾਂ ਨਵਾਂ ਗਰਾਊਂਡ ਦੇ ਵਿੱਚ ਕੱਲ ਚਾਰ ਵਜੇ ਮੈਂ ਇੱਥੇ ਸੀ, ਜਿਹੜੀ ਸੜਕਾਂ ਹੈ ਉਹਨਾਂ ਨੇ ਨਾਲੇ ਦਾ ਨਦੀ ਦਾ ਰੂਪ ਧਾਰਿਆ ਹੋਇਆ ਸੀ। ਦੇਖੋ, ਇਹ ਸੀਐਮ ਹਾਊਸ ਤੋਂ ਸਾਰੀ ਮਸਾਂ ਅੱਧਾ ਕਿਲੋਮੀਟਰ ਦੂਰ ਤੇ, ਦੋ ਸੌ ਮੀਟਰ ਦੂਰ ਤੇ ਏਰੀਆ ਹੈ।
ਦੋ ਸੌ ਮੀਟਰ।
ਇੱਥੋਂ ਆਪਾਂ ਜਿਹੜੀ ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਉਹ ਆਪਾਂ ਆਪਣੇ ਮੌਜੂਦਾ ਐਮਐਲਏ ਨੂੰ ਦਰਬਾਰ ਦੇ ਵਿੱਚ ਪਬਲਿਕ ਦੇ ਸਾਹਮਣੇ ਸੁਣਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਜਿਹੜੀ ਪੌਣੇ ਚਾਰ ਸਾਲ ਪੌਣੇ ਚਾਰ ਸਾਲ ਦੀ ਕਾਰਗੁਜ਼ਾਰੀ ਹੈ, ਉਹਦੇ ਕੀ ਕੀਤਾ।
ਸ਼ਿਆਮ ਲਾਲ ਜੀ, ਤੁਸੀਂ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਨਾਲ ਜੁੜੇ ਹੋਏ, ਇਸ ਇਲਾਕੇ ਦੀਆਂ ਤੁਹਾਨੂੰ ਹਰ ਇੱਕ ਪਤਾ ਹੈਗਾ ਵੀ ਇਹ ਸਮੱਸਿਆ ਹੈਗੀ ਆ। ਹੁਣ ਨਦੀਆਂ ਨਾਲਿਆਂ ਦਾ ਰੂਪ ਧਾਰਨ ਕਰ ਚੁੱਕੀਆਂ, ਪੁਲ ਪੁਲੀਆਂ ਨਹੀਂ ਬਣੀਆਂ ਹੈਗੀਆਂ, ਮੈਸਾਂ ਰੁੜ ਗਈਆਂ, ਕਿਤੇ ਕੁਛ ਹੋ ਗਿਆ, ਇਹਨਾਂ ਦੇ ਬਾਰੇ ਵੀ ਤੁਸੀਂ ਕੀ ਕਰਵਾਉਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਆ ਜੀ, ਦੇਖੋ ਸਰਕਾਰਾਂ ਦੇ ਕੰਮ ਹੁੰਦੇ ਆ ਰੋਡ, ਰਸਤੇ, ਪਾਣੀ, ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਕੋਈ ਪਰਸਨਲ ਬੰਦਾ ਨਹੀਂ ਕੋਈ ਕੰਮ ਕਰਾ ਸਕਦਾ। ਪਿਛਲੇ ਪੌਣੇ ਨੌ ਸਾਲਾਂ ਦੇ ਵਿੱਚ ਤੁਸੀਂ ਪਿਛਲੀ ਸਰਕਾਰ ਕਾਂਗਰਸ ਦੀ ਸਰਕਾਰ ਰਹੀ, ਉਹ ਤੋਂ ਬਾਅਦ ਹੁਣ ਆ ਪੌਣੇ ਚਾਰ ਸਾਲ ਇਹਨਾਂ ਨੂੰ ਹੋ ਗਏ, ਤੇ ਕੋਈ ਜਿਹੜੀ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਆ ਉਹ ਤੁਹਾਡੇ ਸਾਹਮਣੇ ਹੈ।
ਖਰੜ ਦੇ ਵਿੱਚ ਲਾਂਡਰ ਰੋਡ ਤੇ ਸ਼ਿਵਾਲਿਕ ਸਿਟੀ ਪਾਣੀ ਡੁੱਬੀ ਰਹਿੰਦੀ, ਸੜਕ ਉੱਥੇ ਆਲਮੋਸਟ ਕਿਲੋਮੀਟਰ ਦੇ ਕਰੀਬ ਪੂਰੀ ਤਰ੍ਹਾਂ ਤੇ ਐਸਐਸ ਹੋਈ। ਉਹਦੇ ਬਾਰੇ ਤੁਹਾਨੂੰ ਵਿਚਾਰ ਨਹੀਂ ਆਇਆ ਜਾਂ ਕੋਈ ਖੋਜ ਨਹੀਂ ਕੀਤੀ?
ਸਰ, ਅਸੀਂ ਖਰੜ ਦੀ ਕੀ ਗੱਲ ਕਰਦੇ ਆ, ਨਵਾਂ ਗਰਾਊਂਡ ਟੈਂਕੀ ਤੋਂ ਨਾਡਾ ਰੋਡ ਤੇ ਚੱਲ ਜਾਓ, ਨਵਾਂ ਗਰਾਊਂਡ ਟੈਂਕੀ ਤੋਂ ਕਰੋਰਾ ਰੋਡ ਤੇ ਚੱਲ ਜਾਓ, ਨਵਾਂ ਗਰਾਊਂਡ ਟੈਂਕੀ ਤੋਂ ਸੀਐਮ ਹਾਊਸ ਨੂੰ ਚੱਲ ਜਾਓ, ਇੱਥੇ ਕੀ ਹਾਲਾਤ ਹੈ ਤੁਸੀਂ ਆਪੇ ਜਾਣੂਗਾ, ਤੁਸੀਂ ਸਾਰੇ ਚੱਲ ਕੇ ਆਏ ਹੈ। ਤੇ ਖਰੜ ਤਾਂ ਚਲੋ ਮੇਰੇ ਹਲਕੇ ਦੇ ਵਿੱਚ ਪੈਂਦਾ ਹੈ, ਪਰ ਮੈਂ ਤਾਂ ਆਪਣੇ ਘਰ ਦੀ ਗੱਲ ਕਰਦਾ, ਮੇਰਾ ਪਿੰਡ ਨਾਲ ਜੈਂਤੀ ਦੇਵੀ ਹੈ, ਸੀਐਮ ਹਾਊਸ ਦੀ ਕੁਰਸੀ ਦੇ ਨੀਚੇ ਪਿੰਡ ਹੈ ਸਾਡਾ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਸੀਐਮ ਸਾਹਿਬ ਕੁਰਸੀ ਦੇ ਨੀਚੇ ਹੈ ਸਾਡੇ, ਅੱਜ ਤੱਕ ਉੱਥੇ ਸੰਨ ਸੰਤਾਲੀ ਵਾਲੇ ਉਹਦੇ ਵਿੱਚ ਅਸੀਂ ਜੀ ਰਹੇ ਹਾਂ। ਸਾਨੂੰ ਦੱਸਦੇ ਨੂੰ ਸ਼ਰਮ ਹੈ, ਇਸ ਗੱਲ ਦੀ ਸ਼ਰਮ ਆਉਂਦੀ ਹੈ ਵੀ ਅਸੀਂ ਕੀ ਦੱਸੀਏ ਲੋਕਾਂ ਨੂੰ, ਅੱਗੇ ਸਰਕਾਰਾਂ ਨੂੰ ਕੀ ਦੱਸੀਏ। ਅਸੀਂ ਹਜ਼ਾਰਾਂ ਤਰਲੇ ਕਰ ਲਏ ਉੱਥੇ। ਆਪਣਾ ਜਿਹੜੇ ਸਾਡੇ ਮੌਕੇ ਦੇ ਐਮਪੀ ਸਾਹਿਬ ਹੈ ਅਨੰਦਪੁਰ ਸਾਹਿਬ ਤੋਂ ਅਮਲਵਿੰਦਰ ਕੰਗ ਜੀ, ਉਹ ਤਿੰਨ ਵਾਰੀ ਮੌਕਾ ਦੇਖ ਗਏ। ਬੀਬੀ ਅਨਮੋਲ ਗਗਨ ਮਾਨ ਵੋਟਾਂ ਤੋਂ ਤਿੰਨ ਦਿਨ ਪਹਿਲੇ ਸਾਡੇ ਇੱਕ ਦਿਨ ਉੱਥੇ ਸਾਡੇ ਗੁਰਦੁਆਰਾ ਹੈ ਬਾਬੇ ਹਰੀਪੁਰ ਦਾ ਡੇਰਾ ਹੈ, ਤਿੰਨ ਦਿਨ ਪਹਿਲੇ ਆਲੀ ਮੁੜ ਕੇ ਸਾਡੇ ਪਿੰਡਾਂ ਦੀ ਉਹਨੇ ਕੋਈ ਆਸਾਰ ਨਹੀਂ ਲਈ।
ਪਰ ਚੌਧਰੀ ਸਾਹਿਬ, ਅਨਮੋਲ ਗਗਨ ਮਾਨ ਇਹ ਵੀ ਕਹਿੰਦੇ ਅਸੀਂ ਲੋਕਾਂ ਕਰਕੇ ਤਾਂ ਕਹਿੰਦੇ ਅਸਤੀਫਾ ਤੱਕ ਵੀ ਦੇਣ ਨੂੰ ਤਿਆਰ ਹੋ ਗਏ ਸੀ।
ਇਹ ਤਾਂ ਹੁਣ ਤੁਸੀਂ ਤੁਹਾਡੇ ਭਾਈਚਾਰੇ ਨੂੰ ਜ਼ਿਆਦਾ ਪਤਾ ਇਸ ਬਾਰੇ, ਇਹ ਸਾਡੇ ਤੋਂ ਦੱਸਣ ਦੀ ਜ਼ਰੂਰਤ ਨਹੀਂ ਹੈ। ਲੋਕਾਂ ਕਰਕੇ ਕਿਤੇ ਦਿੱਤਾ ਸੀ ਉਹਨਾਂ ਨੇ, ਜਾਂ ਸਰਕਾਰ ਕਰਕੇ ਦਿੱਤਾ, ਜਾਂ ਕੋਈ ਹੋਰ ਮੌਕੇ ਤੇ ਮਜਬੂਰੀ ਸੀ ਉਹਨਾਂ ਦੀ।
ਪਰ ਇੱਕ ਗੱਲ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਸੜਕਾਂ ਟੁੱਟਦੀਆਂ ਨੇ, ਬਾਰਿਸ਼ਾਂ ਦੇ ਵਿੱਚ ਹੁੰਦਾ ਰਹਿੰਦਾ, ਤੁਸੀਂ ਕਹਿੰਦੇ ਉਹ ਗੱਲ ਸੜਕਾਂ ਬਣਾ ਦਾਂਗੇ ਆਪਾਂ ਕਹਿੰਦੇ।
ਪਰ ਪਹਿਲੇ ਸਾਡੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਾਰੀਆਂ ਸੜਕਾਂ ਬਣੀਆਂ ਹੋਈਆਂ ਸੀ, ਹਰ ਸਾਲ ਬਰਸਾਤ ਤੋਂ ਬਾਅਦ ਹੀ ਰਿਪੇਅਰ ਹੁੰਦੀ ਹੈ। ਪਿਛਲੇ ਨੌ ਸਾਲ, ਮੈਂ ਪਿਛਲੀ ਸਰਕਾਰ ਦੀ ਵੀ ਗੱਲ ਕਰਦਾ ਕਾਂਗਰਸ ਸਰਕਾਰ ਦੀ, ਤੇ ਇਸ ਸਰਕਾਰ ਦੀ ਵੀ ਗੱਲ ਕਰਦਾ ਵੀ ਉਹਨਾਂ ਨੇ ਕੋਈ ਰਿਪੇਅਰ ਨਾਂ ਦਾ ਨਾਂ ਹੀ ਨਾ ਹੀ ਨਹੀਂ ਰੱਖਿਆ, ਰਿਪੇਅਰ ਕੀਤੀ ਨਹੀਂ, ਇਸ ਕਰਕੇ ਸਾਰੀਆਂ ਟੁੱਟ ਗਈਆਂ।
ਸਰ, ਖਰੜ ਦੇ ਵਿੱਚ ਨਗਰ ਕੌਂਸਲ 'ਚ ਪ੍ਰਧਾਨ ਅਕਾਲੀ ਦਲ ਦੀ ਰਹੀ ਹੈ, ਲੇਕਿਨ ਫਿਰ ਵੀ ਖਰੜ ਦਾ ਇਹੀ ਹਾਲ ਹੈ।
ਉਹਦੇ ਸੰਬੰਧ ਵਿੱਚ ਮੈਂ ਬੀਬਾ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਖਰੜ ਮਿਊਨਿਸਪਲ ਕੌਂਸਲ ਦੇ ਵਿੱਚ ਅਕਾਲੀ ਦਲ ਦੀ ਪ੍ਰਧਾਨ ਹੋਣ ਦੇ ਬਾਵਜੂਦ ਜਿਹੜੇ ਐਮਸੀ ਸੀਗੇ ਉਹਨਾਂ ਨੂੰ ਦਬਾਇਆ ਗਿਆ, ਉਹਨਾਂ ਨੂੰ ਧਮਕਾਇਆ ਗਿਆ। ਜਿਹੜਾ ਲੋਕਲ ਐਮਐਲਏ ਮੈਡਮ ਅਨਮੋਲ ਗਗਨ ਮਾਨ, ਉਹਨਾਂ ਨੇ ਹਰ ਤਰ੍ਹਾਂ ਦਾ ਹਰਡਲ ਪੈਦਾ ਕਰਕੇ ਸ਼ਹਿਰ ਦੇ ਵਿਕਾਸ ਨੂੰ ਮੁਕੰਮਲ ਤੌਰ ਤੇ ਠੱਪ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੀ ਇੱਕ ਮਾਨਸਿਕਤਾ ਸੀ, ਉਹਨਾਂ ਦੀ ਇੱਕ ਸੋਚ ਸੀ ਕਿ ਕਿਵੇਂ ਨਾ ਕਿਵੇਂ ਅਕਾਲੀ ਦਲ ਦੇ ਪ੍ਰਧਾਨ ਨੂੰ ਨਾਕਸ ਕਰਕੇ, ਉਹਨੂੰ ਬਦਨਾਮ ਕਰਕੇ ਇਹਦੇ ਤੇ ਮੈਂ ਕਾਬਜ ਹੋਵਾਂ ਤੇ ਜਿੰਨਾ ਪੈਸਾ ਮੈਨੂੰ ਤੁਸੀਂ ਦੱਸੋ, ਇਹ ਕਲਾਸ ਦੀ ਮਿਊਨਿਸਪਲ ਕੌਂਸਲ ਖਰੜ ਹੈ ਜਿਹਦਾ ਬਹੁਤ ਸਾਰਾ ਬਜਟ ਅੱਜ ਚਾਰ ਸੌ ਪੰਜ ਸੌ ਕਰੋੜ ਰੁਪਇਆ ਖਰੜ ਦੀ ਜਿਹੜੇ ਖਾਤੇ ਦੇ ਵਿੱਚ ਪਿਆ, ਉਹਦੀ ਜਿਹੜੀ ਨਜ਼ਰ ਸੀਗੀ ਉਸ ਦੇ ਉੱਤੇ ਸੀਗੀ ਕਿ ਮੈਂ ਆਪਣਾ ਪ੍ਰਧਾਨ ਬਣਾ ਕੇ, ਆਮ ਆਦਮੀ ਦਾ ਪਾਰਟੀ ਦਾ ਪ੍ਰਧਾਨ ਬਣਾ ਕੇ ਉਹਨੂੰ ਸਾਰੇ ਨੂੰ ਹੜੱਪ ਕਰ ਲਾਂ। ਹੁਣ ਤੁਸੀਂ ਗੱਲ ਛੇੜੀ ਹੈ ਮਿਊਨਿਸਪਲ ਕੌਂਸਲ ਖਰੜ ਦੀ, ਮੈਂ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਇਹ ਗੱਲ ਸਪਸ਼ਟ ਕਰਦਾ ਕਿ ਮਿਊਨਿਸਪਲ ਕੌਂਸਲ ਖਰੜ ਦੇ ਵਿੱਚ, ਮਿਊਨਿਸਪਲ ਕੌਂਸਲ ਨਵਾਂ ਗਰਾਊਂਡ ਦੇ ਵਿੱਚ ਜੋ ਬੀਤੇ ਸਮੇਂ ਦੌਰਾਨ ਧਾਂਦਲੀਆਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਕਸਪੋਜ਼ ਵੀ ਕਰਾਂਗੇ। ਔਰ ਇੰਨਾ ਕੁਛ ਹੈ ਕਿ ਬਿਨਾਂ ਪੈਸਾ ਦਿੱਤਿਆਂ ਕੋਈ ਕੰਮ ਨਹੀਂ ਹੁੰਦਾ। ਔਰ ਇਹ ਵੀ ਮੈਂ ਸਪਸ਼ਟ ਕਰਦਾ ਕਿ ਇੱਕ ਕੰਮ ਦੇ ਦੋ ਦੋ ਵਾਰ, ਤਿੰਨ ਤਿੰਨ ਵਾਰ ਬਿੱਲ ਬਣੇ ਗਏ ਆ, ਮੋਨੋਪੋਲੀ ਬਣਾਈ ਹੈ ਠੇਕੇਦਾਰਾਂ ਦੇ ਨਾਲ ਮਿਲ ਕੇ, ਕੁਝ ਜਿਹੜੇ ਖਾਸ ਠੇਕੇਦਾਰਾਂ ਦੇ ਨਾਲ ਮਿਲ ਕੇ ਜਿਹੜੇ ਇਹਨਾਂ ਤੱਕ ਪੈਸਾ ਪਹੁੰਚਾਉਂਦੇ ਆ ਤੇ ਸਿਰਫ ਤੇ ਸਿਰਫ ਲੁੱਟ ਖਸੁੱਟ ਕਰਨ ਲਈ ਇਹ ਸੱਤਾ ਦੇ ਵਿੱਚ ਆਏ ਆ। ਇਹਨਾਂ ਦਾ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ, ਲੋਕਾਂ ਦੀਆਂ ਸਮੱਸਿਆਵਾਂ ਨੂੰ ਹਰਨ ਦੇ ਲਈ, ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ। ਅੱਜ ਸਿਰਫ ਗੱਲ ਖਰੜ ਹਲਕੇ ਦੀ ਨਹੀਂ ਹੈ, ਠੀਕ ਹੈ ਚੌਧਰੀ ਸਾਹਿਬ ਨੇ ਤੁਹਾਨੂੰ ਕਸ਼ਟ ਦਿੱਤਾ, ਇਹ ਗੱਲ ਕਰਨਗੇ ਸਿਰਫ ਖਰੜ ਦੀ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੋਣ ਦੇ ਨਾਤੇ ਮੈਂ ਤੁਹਾਨੂੰ ਸਮੁੱਚੇ ਜੇ ਪੰਜਾਬ ਦੀ ਗੱਲ ਕਰਾਂ, ਅੱਜ ਤੁਸੀਂ ਪੀਣ ਵਾਲੇ ਪਾਣੀ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਅੱਜ ਕਹਿੰਦੇ ਸੀ ਵੀ ਸੜਕਾਂ ਦੇ ਵਿੱਚ ਖੱਡੇ, ਅੱਜ ਸੜਕਾਂ 'ਚ ਖੱਡੇ ਨਹੀਂ, ਅੱਜ ਅੱਜ ਖੱਡਿਆਂ ਦੇ ਵਿੱਚ ਸੜਕਾਂ ਹੋਈਆਂ। ਇਹ ਇਹਦੇ ਨਾਲ ਇੱਕ ਕੋਰਮ ਹੈ, ਡੈਕੋਰਮ ਹੈ ਕਿ ਪੰਜ ਸਾਲ ਦੇ ਵਿੱਚ ਸੜਕ ਨੇ ਬਣਨਾ ਹੁੰਦਾ, ਇਹਦਾ ਟਰਮ ਜਿਹੜੀ ਹੈਗੀ ਹੈ ਪੰਜ ਸਾਲ ਦੀ ਹੈ ਔਰ ਵਿੱਚ ਵਿੱਚ ਇਹਦਾ ਪੈਚ ਵਰਕ ਹੋਣਾ ਹੁੰਦਾ। ਅੱਜ ਤੁਸੀਂ ਦੇਖ ਲਓ, ਕਿਸੇ ਪਾਸੇ ਚਲੇ ਜਾਓ, ਚਾਹੇ ਤੁਸੀਂ ਖਰੜ ਦੀ ਗੱਲ ਕੀਤੀ, ਮਨੋਜ ਜੀ ਨੇ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਇੱਕ ਵਰਕਰ ਨੇ, ਸਾਡੇ ਇੱਕ ਲੀਡਰ ਨੇ, ਸਾਥੀ ਨੇ, ਉਹਨਾਂ ਨੇ ਲੋਕਾਂ ਦੇ ਸਹਿਯੋਗ ਦੇ ਨਾਲ ਖਰੜ ਦੇ ਵਿੱਚ ਆਪ ਮੁਹਾਰੇ, ਆਪ ਮਤਲਬ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ ਸੜਕ ਰਿਪੇਅਰ ਕਰਾਈ ਹੈ। ਤੇ ਮੈਂ ਕਹਿੰਦਾ ਕਿ ਮੌਜੂਦਾ ਵਿਧਾਇਕ ਨੂੰ ਨੱਕ ਡਬੋ ਕੇ ਜਿਹੜਾ ਪਾਣੀ ਅੱਜ ਸੜਕਾਂ ਦੇ ਵਿੱਚ ਚੱਲ ਰਿਹਾ, ਨਹਿਰਾਂ ਦਾ ਰੂਪ ਧਾਰਨ ਕਰ ਗਈਆਂ ਸੜਕਾਂ, ਉਹਦੇ ਵਿੱਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਕਿਉਂਕਿ ਜੇ ਤੁਸੀਂ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਹੱਲ ਕਰ ਸਕਦੇ, ਜੇ ਤੁਸੀਂ ਲੋਕਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰ ਸਕਦੇ, ਫਿਰ ਮੈਂ ਕਹਿੰਦਾ ਵੀ ਫਿੱਟ ਲਾਹਨਤ ਹੈ, ਤੁਹਾਨੂੰ ਕੋਈ ਅਧਿਕਾਰ ਨਹੀਂ ਕਿ ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰੋ।
ਅਹ ਤੁਸੀਂ ਜਿੱਦਾਂ ਕਿਹਾ ਕਿ ਅਸੀਂ ਐਕਸਪੋਜ਼ ਕਰਾਂਗੇ ਆਉਣ ਵਾਲੇ ਸਮੇਂ 'ਚ, ਲੇਕਿਨ ਕਈ ਲੀਡਰ ਹੁੰਦੇ ਨੇ ਕਹਿ ਦਿੰਦੇ ਨੇ, ਲੇਕਿਨ ਐਕਸਪੋਜ਼ ਜਦੋਂ ਕਰਨਾ ਹੁੰਦਾ ਉਦੋਂ ਕਰਦੇ।
ਦੇਖੋ ਜੀ, ਮੈਂ ਐ ਤਾਂ ਭਗਵੰਤ ਮਾਨ ਸਾਹਿਬ ਵੀ, ਤੁਹਾਡੀ ਗੱਲ ਠੀਕ ਹੈ, ਮਾਨ ਸਾਹਿਬ ਵੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦੇਣਾ ਹੈ, ਇਨਕਲਾਬ ਪੰਜਾਬ ਦੇ ਵਿੱਚ ਲੈ ਕੇ ਆਵੇਂ, ਬਹੁਤ ਸਾਰੀ ਗੱਲ ਕਰਿਆ। ਹੋਇਆ ਕੀ? ਆ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਪੱਚੀ ਨੂੰ ਕਿਸਾਨਾਂ ਨੂੰ, ਜਿਹੜੇ ਕਿਸਾਨਾਂ ਦੀ ਗੱਲ ਕਰਦੇ ਸੀ, ਕੋਹ ਕੋਹ ਕੇ ਮਾਰੇ, ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੂੰ ਕੋਹ ਕੋਹ ਕੇ ਕੁੱਟਿਆ ਗਿਆ, ਮਾਰਿਆ ਗਿਆ, ਜਦ ਕਿ ਕਿਸਾਨਾਂ ਦਾ ਵਡਮੁੱਲਾ ਰੋਲ ਹੈ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਣ ਦੇ ਲਈ। ਹਰ ਵਰਗ, ਗਰੀਬ ਵਰਗ ਨੂੰ ਝਾੜੂ ਦੇ ਕੇ ਉਹਨੂੰ ਲਲਚਾਇਆ ਗਿਆ, ਉਹਨਾਂ ਨੂੰ ਮਤਲਬ ਉਕਸਾਇਆ ਗਿਆ, ਉਹਨਾਂ ਨੂੰ ਪਲੋਸਿਆ ਗਿਆ। ਜਦੋਂ ਉਹਨਾਂ ਦੇ ਡੋਕੇ ਚਾਰ ਨਿਕਲ ਆਏ, ਹੁਣ ਲੱਤ ਮਾਰ ਕੇ ਜਿਵੇਂ ਇੱਕ ਕੌੜ ਮੱਝ ਹੁੰਦੀ ਹੈ, ਉਸ ਤਰ੍ਹਾਂ ਲੋਕ ਸਿਰ ਤੇ। ਅੱਜ ਬੀਬੀਆਂ ਗਿਆਰਾਂ ਸੌ ਰੁਪਏ ਨੂੰ ਤਰਸ ਰਹੀਆਂ, ਅੱਜ ਲੋਕ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਹੈ। ਮੈਂ ਕਹਿੰਦਾ ਪੰਜਾਬ ਦੇ ਵਿੱਚ ਨਸ਼ਾ ਇਸ ਕਦਰ ਫੈਲ ਚੁੱਕਿਆ, ਅੱਜ ਪੰਜਾਬ ਦੇ ਵਿੱਚ ਵਿਆਪਕ ਪਸਾਰਾ ਹੈ। ਮੈਂ ਮੰਨਦਾ ਇਸ ਗੱਲ ਤੋਂ ਅਸੀਂ ਬਿਲਕੁਲ ਇਨਕਾਰੀ ਨਹੀਂ ਕਿ ਪਿਛਲੀਆਂ ਸਰਕਾਰਾਂ ਵੇਲੇ ਨਸ਼ਾ ਨਹੀਂ ਹੋਏਗਾ, ਹੋਇਆ ਸੀ, ਪਰ ਇਸ ਸਰਕਾਰ ਨੇ ਨਸ਼ਾ ਖਤਮ ਕਰਨ ਦੀ ਬਜਾਏ ਲੱਕ ਤੋੜ ਕੇ ਰੱਖਤਾ। ਅੱਜ ਘਰ ਘਰ ਨਸ਼ਾ ਹੋਮ ਡਿਲੀਵਰੀ ਦੇ ਰਾਹੀਂ ਪਹੁੰਚਾਇਆ ਜਾ ਰਿਹਾ। ਇਹ ਮੈਂ ਨਹੀਂ ਕਹਿੰਦਾ, ਇਹ ਮੈਂ ਨਹੀਂ ਕਹਿੰਦਾ, ਇਹਨਾਂ ਦੇ ਆਪਣੇ ਜਿਹੜੇ ਐਮਐਲਏ ਜੰਮੂ ਕਸ਼ਮੀਰ ਤੋਂ ਇੱਕੋ ਇੱਕ ਐਮਐਲਏ ਆਮ ਆਦਮੀ ਪਾਰਟੀ ਦੇ, ਉੱਥੋਂ ਦੇ ਜਿਹੜੇ ਜੇ ਐਂਡ ਕੇ ਦੇ ਪ੍ਰਧਾਨ ਵੀ ਹੈ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਆ ਕਿ ਨਸ਼ਾ ਅੱਜ ਪੰਜਾਬ ਦੇ ਵਿੱਚੋਂ ਆ ਰਿਹਾ। ਤੇ ਇਹਨਾਂ ਦੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਜਿਹੜੇ ਅੰਮ੍ਰਿਤਸਰ ਤੋਂ ਇਹਨਾਂ ਦੇ ਐਮਐਲਏ, ਉਹ ਕਹਿੰਦੇ ਆ ਕਿ ਸਾਡੇ ਲੀਡਰ, ਉਹਨਾਂ ਨੇ ਤਾਂ ਨਾਮ ਵੀ ਲਿਆ, ਦਿੱਲੀ ਦੇ ਲੀਡਰ ਜਿਹੜਾ ਮਿਸਟਰ ਚੱਡਾ ਹੈ, ਉਹਨਾਂ ਦਾ ਨਾਮ ਲਿਆ ਕਿ ਇਹਨਾਂ ਦੀ ਸਰਪ੍ਰਸਤੀ ਦੇ ਵਿੱਚ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਿਕਦਾ। ਹੁਣ ਤੁਸੀਂ ਦੱਸੋ, ਜਦੋਂ ਦੇਸ਼ ਦਾ ਰਾਜਾ ਬੇਈਮਾਨ ਹੋ ਜੇ ਤੇ ਪਰਜਾ ਕਿੱਥੇ ਜਾਵੇ? ਸੋ ਅਸੀਂ ਜਾਣਦੇ ਆ ਅੱਜ ਲੋਕ ਸੜਕਾਂ ਲਈ ਤਰਸ ਰਹੇ ਆ, ਅੱਜ ਲੋਕ ਪੀਣ ਵਾਲੇ ਪਾਣੀ ਨੂੰ ਮੁਹਤਾਜ ਹੈ, ਅੱਜ ਸੀਵਰੇਜ ਦੀ ਸਮੱਸਿਆ ਹੈ, ਅੱਜ ਤੁਸੀਂ ਦੇਖ ਲਓ ਭ੍ਰਿਸ਼ਟਾਚਾਰ ਇਸ ਕਦਰ ਹੈ, ਬਿਨਾਂ ਪੈਸੇ ਦਿਆਂ ਰਜਿਸਟਰੀ ਨਹੀਂ ਹੁੰਦੀ ਜਦ ਤੱਕ ਤੁਸੀਂ ਪੈਸੇ ਦੇ ਕੇ, ਉਹ ਵੀ ਇੰਨਾ ਵੱਧ ਗਿਆ। ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਤੋਂ ਪਿੱਛੇ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਵੀ ਪੰਜ ਪੰਜ ਗੁਣਾ ਭ੍ਰਿਸ਼ਟਾਚਾਰ ਵੱਧ ਗਿਆ, ਪੰਜ ਗੁਣਾ ਰਿਸ਼ਵਤ ਵੱਧ ਗਈ, ਬਿਨਾਂ ਪੈਸੇ ਦਿੱਤਿਆਂ ਤੁਹਾਡੀ ਰਜਿਸਟਰੀ ਨਹੀਂ ਹੁੰਦੀ। ਸੋ
ਖਾਲਸਾ ਸਾਹਿਬ, ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬੜੇ ਨਜ਼ਦੀਕ ਤੋਂ ਨੇੜੇ ਹੋ, ਸਾਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਇਕੱਲੀ ਅਕਾਲੀ ਸਰਕਾਰ ਬਣ ਸਕਦੀ ਹੈ ਵੋਟਾਂ 'ਚ ਨਹੀਂ, ਜਾਂ ਕਿਸੇ ਦਾ ਗੱਠਜੋੜ ਕੀਤਾ ਜਾਂਦਾ ਬੀਜੇਪੀ ਨਾਲ ਜਾਂ ਕਿਸੇ ਹੋਰ ਨਾਲ?
ਦੇਖੋ, ਮੈਂ ਤੁਹਾਡੀ ਗੱਲ ਦੇ ਇਸ ਜਵਾਬ ਦੇ ਵਿੱਚ ਸਪਸ਼ਟ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਹੱਕਾਂ ਦੀ ਰਾਖੀ ਪ੍ਰਾਪਤੀ ਕਰ ਸਕਦੀ ਹੈ, ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਲੜ ਸਕਦੀ ਹੈ, ਖੜ ਸਕਦੀ ਹੈ, ਮਰ ਸਕਦੀ ਹੈ। ਸਾਡਾ ਸੱਤਾ ਦੇ ਵਿੱਚ ਆਉਣਾ ਭਾਵੇਂ ਕੋਈ ਸਾਡੀ ਮਨਸਾ ਨਹੀਂ, ਅਸੀਂ ਲੜਾਈ ਦੋ ਉੱਨੀ ਸੌ ਵੀਹ ਤੋਂ ਲੜਦੇ ਆ ਰਹੇ ਹਾਂ, ਚਾਹੇ ਪਾਣੀਆਂ ਦੀ ਗੱਲ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਚਾਹੇ ਕੋਈ ਵੀ ਸਮੱਸਿਆ, ਚਾਹੇ ਪੰਥ ਦੀ ਹੋਵੇ, ਚਾਹੇ ਗੁਰਧਾਮਾਂ ਨੂੰ ਮਸੰਦਾਂ ਤੋਂ ਆਜ਼ਾਦ ਕਰਾਉਣ ਦੀ ਗੱਲ ਹੋਵੇ। ਅੱਜ ਇਹ ਵੀ ਸੱਚ ਹੈ ਕਿ ਬਹੁਤ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਅਸਤਨਾ ਨਬੂਦ ਕਰਨ ਦੇ ਲਈ ਲੱਗੀਆਂ ਹੋਈਆਂ, ਪਰ ਇਹ ਇੱਕੋ ਇੱਕ ਖੇਤਰੀ ਪਾਰਟੀ ਹੈ। ਮੈਂ ਤੁਹਾਡੇ ਜਰੀਏ ਦੱਸ ਦਿਆਂ, ਪੰਜਾਬ ਦੇ ਲੋਕ ਇਸ ਦੇ ਵਿੱਚ ਆਪਣੇ ਭਵਿੱਖ ਨੂੰ ਦੇਖਦੇ ਆ, ਇਹਦੇ ਉੱਤੇ ਆਸ ਰੱਖਦੇ ਆ, ਇਸ ਦੇ ਉੱਤੇ ਵਿਸ਼ਵਾਸ ਕਰ ਸਕਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮਿਆਂ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਆ ਵਿਕਾਸ ਦੇ, ਔਰ ਲੋਕਾਂ ਨੂੰ ਭਲਾਈ ਸਕੀਮਾਂ ਵੀ ਡਿਲੀਵਰ ਕੀਤੀਆਂ, ਕਿਸਾਨਾਂ ਦੇ ਲਈ ਵੀ ਬਹੁਤ ਸਾਰੇ ਕੰਮ ਕੀਤੇ ਆ, ਔਰ ਇਸ ਗੱਲ ਲਈ ਲੋਕ ਉਤਾਵਲੇ ਆ। ਔਰ ਜਿੰਨੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਵਿਜ਼ਨਰੀ ਸੋਚ ਹੈ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਕਿਸੇ ਦੀ ਨਹੀਂ ਹੈਗੀ। ਹੁਣ ਮੈਂ ਤੁਹਾਡੀ ਗੱਲ ਦਾ ਜਵਾਬ ਦਵਾਂ, ਪੰਜਾਬ ਦੇ ਲੋਕ ਜੇ ਚਾਹਣ ਉਹ ਕੁਝ ਵੀ ਕਰ ਸਕਦੇ ਆ। ਪੰਜਾਬ ਦੇ ਲੋਕ ਮਹਿਮਾਨ ਨਵਾਜੀ ਦੇ ਵੀ ਬੜੇ ਮਹਿਮਾਨ ਨਵਾਜੀ ਚ ਵੀ ਬੜੇ ਮਸ਼ਹੂਰ ਹੈ, ਇਹ ਮਹਿਮਾਨ ਨਵਾਜੀ ਵੀ ਕਰਦੇ ਆ, ਲੋਕਾਂ ਦੇ ਉੱਤੇ, ਪਰਾਏ ਮਰਦ ਦੇ ਉੱਤੇ, ਬੰਦੇ ਉੱਤੇ ਇਤਬਾਰ ਵੀ ਕਰ ਲੈਂਦੇ ਆ, ਔਰ ਜਦੋਂ ਇਹ ਪੌੜੀ ਚੱਕ ਕੇ ਫਿਰ ਉਹਨੂੰ ਥੱਲੇ ਸਿੱਟਣਾ ਵੀ ਜਾਣਦੇ ਆ। ਇਹਨਾਂ ਲੋਕਾਂ ਕੋਲੇ ਸਮਰੱਥਾ ਹੈ, ਇਹਨਾਂ ਲੋਕਾਂ ਕੋਲੇ ਤਾਕਤ ਹੈ ਵੋਟ ਦੀ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਪਿਛਲੀਆਂ ਉੱਨੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਰੀਬ ਅੱਧਾ ਸੈਂਕੜਾ ਸੀਟਾਂ ਦੇ ਉੱਤੇ ਸਾਡੀ ਸੈਕੰਡ ਪੋਜੀਸ਼ਨ ਸੀ। ਸਾਡੇ ਨਾਲ ਅਸੀਂ ਅਲਾਈਅੰਸ ਦੇ ਵਿੱਚ ਨਹੀਂ ਸੀ, ਅਸੀਂ ਇਕੱਲੇ ਇਲੈਕਸ਼ਨ ਲੜੀ ਹੈ। ਔਰ ਮੈਨੂੰ ਇਸ ਗੱਲ ਦਾ ਅੱਜ ਜੋ ਲੋਕਾਂ ਦੀ ਚਰਚਾ, ਲੋਕਾਂ ਦੇ ਵਿੱਚ ਚਰਚਾ ਹੈ, ਉਹਨੂੰ ਦੇਖਦਿਆਂ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਇਕੱਲਿਆਂ ਸਰਕਾਰ ਬਣਾਉਣ ਦੇ ਸਮਰੱਥ ਹੈ, ਕਿਉਂਕਿ ਅੱਜ ਕਿਸਾਨ ਭਾਈਚਾਰਾ, ਅੱਜ ਦਲਿਤ, ਮਜ਼ਦੂਰ, ਮਿਹਨਤਕਸ਼, ਕਿਰਤੀ ਕਾਮੇ, ਅੱਜ ਦੁਕਾਨਦਾਰ, ਰੇਹੜੀ ਫੜੀ ਵਾਲੇ, ਅੱਜ ਵਪਾਰੀ, ਸਾਰੇ ਜਿਹੜੇ ਯਾਦ ਕਰਦੇ ਨੇ ਕਿ ਜੋ ਅਕਾਲੀ ਦਲ ਨੇ ਕੰਮ ਕੀਤੇ ਉਹ ਕੋਈ ਸਰਕਾਰ ਨੇ ਕਰਿਆ ਨਹੀਂ, ਉਹ ਤਾਂ ਆਪਣੇ ਆਪ ਨੂੰ ਉਜੜਿਆ ਮਹਿਸੂਸ ਕਰ ਰਿਹਾ। ਸੋ ਇਸ ਕਰਕੇ ਅਸੀਂ ਇਕੱਲੀ ਬਣਾਉਣ ਦੇ ਸਮਰੱਥ ਹੈ, ਔਰ ਸਾਨੂੰ ਅੱਜ ਦੀ ਡੇਟ ਦੇ ਵਿੱਚ ਅਸੀਂ ਕਿਸੇ ਨਾਲ ਅਲਾਈਅੰਸ ਦੀ ਚੇਸ਼ਟਾ ਵੀ ਨਹੀਂ ਰੱਖਦੇ।
ਚਰਨ ਸਿੰਘ ਲੌਂਗੋਵਾਲ ਜੀ ਦੀ ਅੱਜ ਹੈ, ਕੀ ਕਹੋਗੇ? ਅੱਜ ਕਾਫੀ ਘੱਟ ਸੀ।
ਬਿਲਕੁਲ ਜੀ, ਦੇਖੋ ਮੈਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੇਡਰ ਬੜਾ ਸਮਰੱਥ ਹੈ ਸਮੁੱਚੇ ਪੰਜਾਬ ਦੇ ਵਿੱਚ, ਮੈਂ ਕਹਿੰਦਾ ਕਿਸੇ ਪਾਰਟੀ ਕੋਲ ਨਹੀਂ। ਆ ਕਾਂਗਰਸ ਦਾ ਦੇਖ ਲਓ ਅੱਜ ਕਿਆ ਹਾਲ ਹੈ। ਅਬ ਮੈਂ ਕਹਿੰਦਾ ਪੰਦਰਾਂ ਉਹਨਾਂ ਦੇ ਸੀਐਮ ਬਣਨ ਵਾਸਤੇ ਲਾਲਚ ਕਰ ਰਹੇ ਆ, ਲੜ ਰਹੇ ਆ, ਆਪਸ ਦੇ ਵਿੱਚ ਲੜ ਰਹੇ ਆ। ਇਹੀ ਮੈਂ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਜਾਬ ਦਾ ਆਵਾਮ ਜੁੜਿਆ ਹੋਇਆ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵਿਸ਼ਵਾਸ ਰੱਖਦੇ ਆ, ਔਰ ਇਸ ਨੂੰ ਮਤਲਬ ਕਮਜ਼ੋਰ ਕਰਨ ਦੇ ਲਈ ਬਹੁਤ ਸਾਰੀਆਂ ਤਾਕਤਾਂ ਲੱਗੀਆਂ। ਹੁਣ ਕੋਈ ਵੱਖਰਾ ਚੁੱਲ੍ਹਾ ਬਣਾ ਕੇ ਬੈਠ ਗਿਆ, ਕੋਈ ਕਿਸ ਤਰ੍ਹਾਂ ਦਾ ਬੈਠ ਗਿਆ, ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਜਾਣਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਮੁੱਚੀ ਜਿਹੜੀ ਪਾਰਟੀ ਦੇ ਵਰਕਰਾਂ ਨੂੰ, ਲੀਡਰਸ਼ਿਪ ਨੂੰ ਇਸ ਗੱਲ ਦੀ ਹਦਾਇਤ ਕੀਤੀ ਹੈ ਕਿ ਅਸੀਂ ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਝਗੜਨਾ ਨਹੀਂ, ਅਸੀਂ ਆਪਣੀ ਲਾਈਨ ਇੰਨੀ ਵੱਡੀ ਖਿੱਚ ਖਿੱਚ ਦੇਣੀ ਹੈ ਜਿਹੜੀ ਕੋਈ ਉਲੰਘ ਹੀ ਨਾ ਸਕੇ, ਜਿਹੜਾ ਕੋਈ ਟੱਪ ਹੀ ਨਾ ਸਕੇ। ਸੋ ਲੋਕ ਜੁੜੇ ਹੋਏ ਆ, ਲੋਕ ਪਿਆਰ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ।
ਪਿੱਛੇ ਲੈਂਡ ਪੂਲਿੰਗ ਸਕੀਮ ਨੂੰ ਰੱਦ ਕਰਾਉਣ ਦੇ ਲਈ ਜੋ ਕਿਸਾਨਾਂ ਦੇ ਜਥੇਬੰਦੀਆਂ ਦੇ ਨਾਲ ਰਲ ਕੇ ਜੋ ਵਡਮੁੱਲਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਰਪ੍ਰਸਤੀ ਦੇ ਥੱਲੇ ਪੰਜਾਬ ਦੇ ਵਿੱਚ ਜਹਾਦ ਵਿੱਢਿਆ, ਉਸੇ ਗੱਲ ਦਾ ਨਤੀਜਾ ਜਿਹੜਾ ਲੈਂਡ ਪੂਲਿੰਗ ਸਕੀਮ ਰੱਦ ਹੋ ਗਈ। ਔਰ ਉਸ ਦਾ ਅਸੀਂ ਜਿਹੜਾ ਦੋ ਸਤੰਬਰ ਨੂੰ ਮੁੱਲਾਂਪੁਰ ਦੇ ਵਿੱਚ ਅਸੀਂ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਜਿੰਨੇ ਵੀ ਇਕੱਠ ਹੁੰਦੇ ਆ, ਰੈਲੀਆਂ ਹੋਵੇ, ਰੋਸ ਧਰਨੇ ਹੋਵੇ, ਪ੍ਰੋਗਰਾਮ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੋਕ ਆਪੋ ਵਾਹੀ ਜਿਹੜੀ ਮਤਲਬ ਇਸ ਰੈਲੀਆਂ ਦਾ, ਪ੍ਰੋਗਰਾਮਾਂ ਦਾ, ਧਰਨਿਆਂ ਦੇ ਵਿੱਚ ਸ਼ਿਰਕਤ ਕਰਨ ਲਈ ਮਜਬੂਰ ਹੁੰਦੇ ਆ।
ਚੌਧਰੀ ਸਾਹਿਬ ਜੀ, ਹਲਕਾ ਖਰੜ ਦੇ ਵਿੱਚ ਜਿਹੜੀ ਤੁਸੀਂ ਟਿਕਟ ਲੈਣ ਵਾਸਤੇ ਦੋ ਹਜ਼ਾਰ ਸਤਾਈ ਦੀ ਚਾਰ ਪੰਜ ਫਿਰਦੇ ਨੇ ਬੰਦੇ ਕਿ ਸਾਨੂੰ ਕੈਂਡੀਡੇਟ ਮਿਲਦੇ ਨੇ ਕਿ ਸਾਨੂੰ ਟਿਕਟ ਮਿਲਦੀ ਕਿ ਅਸੀਂ ਲੈਣੀ ਹੈ, ਤੇ ਤੁਸੀਂ ਜਿਹੜਾ ਹੁਣ ਇਹ ਤੁਹਾਡੇ ਨਾਲ ਲੋਕ ਵੀ ਜੁੜੇ ਹੋਏ ਆ ਕਾਫੀ, ਚੌਧਰੀ ਭਾਈਚਾਰਾ, ਗੁੱਜਰ ਭਾਈਚਾਰਾ, ਹੋਰ ਵੀ ਲੋਕ ਨੇ, ਉਹ ਕਹਿੰਦੇ ਕਿ ਚੌਧਰੀ ਸਾਹਿਬ ਨੂੰ ਮਿਲਣੀ ਚਾਹੀਦੀ ਹੈ, ਕਿ ਤੁਸੀਂ ਮੀਟਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਕਿ ਨਹੀਂ ਕਰ ਦਿੱਤਾ? ਜਾਂ ਤੁਹਾਡੀ ਤੁਹਾਡੀ ਸੋਚ?
ਦੇਖੋ ਜੀ ਚੰਨੀ ਜੀ, ਜਿਹੜੀ ਮੇਨ ਗੱਲ ਹੈ, ਅੱਜ ਦਾ ਜਿਹੜਾ ਸਾਡਾ ਮੁੱਦਾ ਹੈ, ਡਿਵੈਲਪਮੈਂਟ ਦਾ ਮੁੱਦਾ ਹੈ, ਲੈਂਡ ਪੂਲਿੰਗ ਦੀ, ਜਿਹਦਾ ਭਾਈ ਸਾਹਿਬ ਨੇ ਲੈਂਡ ਪੂਲਿੰਗ ਬਾਰੇ ਦੱਸਿਆ, ਸਾਡੇ ਨਵੇਂ ਗਰਾਊਂਡ ਦੀ ਗੱਲ ਕਰਦੇ ਆ। ਇੱਥੇ ਬਾਰਾਂ ਸੌ ਕਨਾਲ ਸਰਕਾਰ ਨੇ ਧੱਕੇ ਨਾਲ, ਜਿਹਦੇ ਵਿੱਚ ਪੂਰੀ ਕਲੋਨੀ ਬਸੀ ਹੋਈ ਹੈ, ਪਿੰਡ ਘਰ ਬਸੇ ਹੋਏ ਹੈ, ਉਹ ਲੋਕ ਬੇਘਰੇ ਕੀਤੇ। ਬਾਰਾਂ ਸੌ ਕਨਾਲ ਜ਼ਮੀਨ ਜਿਹੜੀ ਉਹ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਕਰਤੀ। ਉਸ ਤੋਂ ਬਾਅਦ ਨਾਲ ਸਾਡਾ ਪਿੰਡ ਮਾਜਰੀਆਂ ਹੈ, ਉੱਥੇ ਛੱਤੀ ਸੌ ਕਿੱਲਾ ਜ਼ਮੀਨ ਸੀ, ਜਿਹੜੇ ਲੋਕ ਸੌ ਸਾਲ ਤੋਂ ਆਪਣੀ ਜ਼ਮੀਨਾਂ ਤੇ ਕਾਬਜ਼ ਸੀ ਤੇ ਪੈਂਤੀ ਸਾਲ ਤੋਂ ਖਾਨਾ ਮਾਲਕ ਹੀ ਮਾਲਕ ਸੀ। ਸਰਕਾਰ ਨੇ ਬਿਨਾਂ ਕਿਸੇ ਨੂੰ ਸੁਣੇ ਤੋਂ ਚੱਕ ਕੇ ਆਪਣਾ ਹਸਪਰਸ ਜਰ ਖੇਪੜ ਦੇ ਸ਼ਾਮਲਾਟ ਦੇ ਨਾਂ ਤੇ ਕਰਤੀ। ਜਿਹੜੀ ਸਰਕਾਰ ਸਾਡੇ ਲੋਕਾਂ ਨਾਲ ਧੱਕਾ ਕਰ ਰਹੀ ਹੈ, ਨੰਬਰ ਇੱਕ ਤੇ ਆਪਾਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਪਿਛਲੀ ਵਾਰੀ ਇਹ ਧੋਖਾ ਦੇ ਕੇ ਲੋਕਾਂ ਨੂੰ ਸਰਕਾਰ ਬਣਾ ਕੇ, ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਹੁਣ ਮਨੀਸ਼ ਸਿਸੋਦੀਆ ਨੇ ਓਪਨ ਚੈਲੰਜ ਕਰਿਆ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਨੂੰ ਅੱਜ ਸ਼ਰਮ ਹੋਣੀ ਚਾਹੀਦੀ ਹੈ। ਜੇ ਬਾਹਰ ਦੇ ਲੋਕ ਆ ਕੇ ਸਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਅਸੀਂ ਕਿਸੇ ਤਰ੍ਹਾਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀ ਤੁਸੀਂ ਗੱਲ ਕੀਤੀ ਹੈ, ਹੁਣ ਹਲਕੇ ਦੀ ਗੱਲ ਹੈ, ਇਹ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਉਹਦੇ ਅੰਦਰ ਇਹ ਉਹਨਾਂ ਨੇ ਜਿਹਦੀ ਡਿਊਟੀ ਲਾਣੀ ਹੈ, ਅਸੀਂ ਉਹਦੇ ਨਾਲ ਡਟ ਕੇ ਮਦਦ ਕਰਕੇ ਅਸੀਂ ਆਪਣਾ ਐਮਐਲਏ ਵੀ ਇੱਥੋਂ ਬਣਾਵਾਂਗੇ, ਸਰਕਾਰ ਵੀ ਬਣਾਵਾਂਗੇ।
ਦੇਖੋ, ਇਹ ਤੁਹਾਡੇ ਸਵਾਲ ਦੇ ਸੰਦਰਭ ਦੇ ਵਿੱਚ ਇਹ ਹੈ, ਦੇਖੋ ਹਰ ਬੰਦਾ ਜਿਹੜਾ ਪਾਰਟੀ ਦਾ ਅੱਜ ਵਰਕਰ ਬਣ ਕੇ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ 'ਚ ਕੰਮ ਕਰ ਰਿਹਾ, ਉਸੇ ਲੜੀ ਦੇ ਵਿੱਚ ਚੌਧਰੀ ਸਾਹਿਬ ਵੀ ਕੰਮ ਕਰ ਰਿਹਾ, ਹੋਰ ਬਹੁਤ ਸਾਰੇ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਕੰਮ ਕਰ ਰਹੇ ਆ। ਇਹ ਜਿਹੜਾ ਪਾਰਟੀ ਹਾਈ ਕਮਾਂਡ ਦਾ ਇਹ ਫੈਸਲਾ ਹੁੰਦਾ ਕਿਹਨੂੰ ਟਿਕਟ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ। ਸਾਡਾ ਕੰਮ ਤਾਂ ਲੜਨਾ ਹੈ ਲੋਕਾਂ ਦੇ ਲਈ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਦੇ ਲਈ। ਇਹ ਜਿਹੜੀਆਂ ਸਿਲਸਿਲਾ ਮੀਟਿੰਗਾਂ ਦਾ ਸਿਲਸਿਲਾ ਵੀ ਸ਼ੁਰੂ ਹੋਏਗਾ, ਸਾਰਾ ਕੁਝ ਆ ਬਰਸਾਤਾਂ ਦੇ ਦਿਨ ਹੈ, ਹਲੇ ਇਹ ਲੋਕ ਸਮੱਸਿਆਵਾਂ ਨੂੰ ਉਭਾਰ ਕੇ ਸਰਕਾਰ ਦੀ ਜਵਾਬਦੇਹੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਉਸ ਤੋਂ ਬਾਅਦ ਪਿੰਡ-ਪਿੰਡ ਇਸ ਗੱਲ ਦਾ ਪ੍ਰਚਾਰ ਕਰਕੇ ਕਰ।
ਖਾਲਵੀ ਜੀ, ਲੋਕਾਂ ਦਾ ਕਹਿਣਾ ਜਿਹੜੇ ਹੁਣ ਆਮ ਆਦਮੀ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਵਰਕਰ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਚਾਲੀ ਸਾਲਾਂ ਦੇ ਵਿੱਚ ਵਿਕਾਸ ਨਹੀਂ ਹੋ ਸਕਿਆ, ਉਹ ਤਿੰਨ ਸਾਲਾਂ 'ਚ ਕਿੱਦਾਂ ਹੋ ਸਕਦਾ ਜੀ? ਇਹ ਤਾਂ ਸਾਡੀ ਸ਼ੁਰੂਆਤ ਹੈ, ਹੁਣ ਆਮ ਆਦਮੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਦੇਖੋ ਨੀਅਤ ਹੁੰਦੀ ਹੈ, ਨੀਅਤ ਤੇ ਨੀਤ ਦੋਨੋਂ ਖੋਟੀਆਂ ਨੇ ਇਸ ਸਰਕਾਰ ਦੀਆਂ। ਹੁਣ ਤੁਸੀਂ ਤੁਹਾਨੂੰ ਇਸ ਗੱਲ ਬਾਰੇ ਇਲਮ ਹੈ, ਤੁਸੀਂ ਤੁਸੀਂ ਪੱਤਰਕਾਰ ਭਾਈਚਾਰਾ ਲੋਕਾਂ ਦੇ ਢਿੱਡ ਦੇ ਵਿੱਚ ਪਈ ਹੋਈ ਚੀਜ਼, ਖਾਧੀ ਹੋਈ ਚੀਜ਼ ਨੂੰ ਵੀ ਦੱਸ ਦਿੰਦਾ ਵੀ ਕੀ ਖਾਧਾ ਹੈ। ਆਹ ਤੁਹਾਡੇ ਸਿਸਵਾਂ ਦੇ ਕੋਲੇ ਆਹ ਸਰਕਾਰ ਦੇ ਮੰਤਰੀ ਕਬਜ਼ਾ ਕਰ ਰਹੇ ਜੀ ਫੋਰੈਸਟ ਦੀ ਜ਼ਮੀਨ ਦੇ ਉੱਤੇ। ਆਹ ਤੁਸੀਂ ਫਰੀਦਕੋਟ ਚਲੇ ਜਾਓ, ਆਹ ਸੰਧਵਾਂ ਸਾਹਿਬ ਨੇ ਅੱਠ ਸੌ ਕਿੱਲਾ ਜ਼ਮੀਨ ਦਾ ਨੱਪ ਲਿਆ। ਇਹਨਾਂ ਨੂੰ ਇਹ ਇਹ ਸਿਰਫ ਪੰਜਾਬ ਨੂੰ ਬਚਾਉਣ ਵਾ, ਜੇ ਇਹਨਾਂ ਦੀ ਨੀਅਤ ਸਾਫ਼ ਹੋਵੇ ਤਾਂ ਕੰਮ ਠੀਕ ਹੈ, ਕੰਮ ਕਰਦਾ ਲੋਕਾਂ ਨੂੰ ਪਤਾ ਲੱਗਦਾ ਕਿ ਕੰਮ ਸ਼ੁਰੂ ਹੋ ਗਿਆ। ਯਾਰ ਸੜਕ ਦੀ ਰਿਪੇਅਰ ਕਰਨੀ ਹੈ, ਸੜਕ ਦੀ ਰਿਪੇਅਰ ਤਾਂ ਕਿਸੇ ਵੇਲੇ ਵੀ ਕਰੀ ਜਾ ਸਕਦੀ ਹੈ, ਉਹਨੂੰ ਕਿਹਾ। ਮੈਂ ਕਹਿੰਦਾ ਅੱਜ ਤੱਕ ਕਿਸੇ ਪੰਜਾਬ ਦੀਆਂ ਸਾਢੇ ਬਾਰਾਂ ਹਜ਼ਾਰ ਪੰਚਾਇਤਾਂ ਨੂੰ ਅੱਜ ਤੱਕ ਸਰਕਾਰ ਨੇ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਦਿੱਤੀ। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਨੇ ਐਲਾਨ ਕੀਤਾ ਸੀ ਪੰਚਾਇਤ ਇਲੈਕਸ਼ਨਸ ਤੋਂ ਪਹਿਲਾਂ ਕਿ ਜਿਹੜੀ ਵੀ ਸਰਬਸੰਮਤੀ ਨਾਲ ਇਲੈਕਸ਼ਨ ਹੋਏਗੀ, ਜਿਹੜੀ ਬਣੇਗੀ ਪੰਚਾਇਤ ਬਣੇਗੀ, ਉਹਨੂੰ ਪੰਜ ਲੱਖ ਰੁਪਇਆ ਅਸੀਂ ਦੇਵਾਂਗੇ। ਉਹ ਬਿਲਕ ਰਹੀਆਂ ਪੰਚਾਇਤਾਂ, ਅੱਜ ਤੱਕ ਉਹਨਾਂ ਨੂੰ ਪੰਜ ਲੱਖ ਰੁਪਇਆ ਨਹੀਂ ਦਿੱਤਾ ਗਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਅਸਲ ਮਾਇਨਿਆਂ ਦੇ ਵਿੱਚ ਇਹ ਵਿਕਾਸ ਤੋਂ, ਡਿਵੈਲਪਮੈਂਟ ਤੋਂ, ਵੈਲਫੇਅਰ ਤੋਂ, ਪੰਜਾਬ ਦੇ ਭਲੇ ਤੋਂ ਕੋਹਾਂ ਦੂਰ ਨੇ। ਇਹਨਾਂ ਦੇ ਵੱਸ ਦੀ ਗੱਲ ਨਹੀਂ। ਇਹਨਾਂ ਦਾ ਤਾਂ ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਸਾਡਾ ਟੱਲਾ ਲੱਗ ਗਿਆ, ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਉਭਾਰ ਕੇ, ਲੋਕਾਂ ਵਰਗੇ ਬਣ ਕੇ ਉਹ ਲੋਕਾਂ ਦੀਆਂ ਵੋਟਾਂ ਹਾਸਲ ਕਰ ਲਈਆਂ। ਅੱਜ ਹੋ ਕੀ ਰਿਹਾ? ਅੱਜ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਮਰਿਆਦਤ ਕੁਰਸੀ ਹੈ ਉਸ ਨੂੰ ਢਾਹ ਲੱਗ ਰਹੀ ਹੈ। ਆ ਤੁਸੀਂ ਦੇਖੋ, ਸੋਸ਼ਲ ਮੀਡੀਆ ਖੋਲ ਕੇ ਦੇਖ ਲਓ ਤੇ ਪੇਜ ਦੇ ਥੱਲੇ ਦੇਖ ਲਓ, ਲੋਕ ਆਪ ਮੁਹਾਰੇ ਮੁੱਖ ਮੰਤਰੀ ਸਾਹਿਬ ਨੂੰ ਕਿਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰ ਰਹੇ ਹੈ। ਕਦੇ ਪਹਿਲਾਂ ਹੋਇਆ ਸੀ ਇਸ ਤਰ੍ਹਾਂ? ਇਹਦਾ ਕਾਰਨ ਇਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਸਮੁੱਚੀ ਕੈਬਨਿਟ ਦੇ ਨਾਲ ਨਾਲ ਸਮੁੱਚਾ ਜਿਹੜੀ ਆਮ ਆਦਮੀ ਪਾਰਟੀ ਦੇ ਐਮਐਲਏਜ਼ ਹੈ, ਅੱਜ ਗੁੰਗੇ ਬਣ ਕੇ ਪੰਜਾਬ ਨੂੰ ਲੁੱਟਣ ਦੇ ਵਿੱਚ ਲੱਗੇ, ਵਿਕਾਸ ਨਾਲ ਇੱਕ। ਉਹਨਾਂ ਨੂੰ ਪਤਾ ਹੈ ਕਿ ਅੱਜ ਤੋਂ ਬਾਅਦ ਇਹਨਾਂ ਨੇ ਆਉਣਾ ਨਹੀਂ, ਮੁੜ ਕੇ ਇਹਨਾਂ ਨੂੰ ਪੰਜਾਬੀਆਂ ਨੇ ਮੂੰਹ ਨਹੀਂ ਲਾਉਣਾ। ਇੱਕ ਵਾਰ ਟੱਲਾ ਲੱਗਿਆ, ਸੋ ਲਾ ਲਓ ਜਿੰਨਾ ਕੁ ਲੁੱਟ ਹੁੰਦਾ ਲੁੱਟਣਾ। ਜਿੰਨਾ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲ ਦੇ ਵਿੱਚ ਨਹੀਂ ਸੀ ਜਿਹੜੇ ਪੰਜਾਬ ਦੀ ਲੁੱਟ ਖਸੁੱਟ ਮਚਾਈ, ਜਿਨ੍ਹਾਂ ਨੇ ਤਿੰਨ ਸਾਲ ਦੇ ਵਿੱਚ ਜਿਹੜੀ ਮਚਾਤੀ। ਔਰ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ, ਬਹੁਤ ਸਾਰੇ ਲੀਡਰ, ਬਹੁਤ ਸਾਰੇ ਜਿਹੜੇ ਸਮਾਜ ਸੇਵੀ, ਬਹੁਤ ਸਾਰੇ ਸਰਪੰਚ, ਪੰਚਾਇਤ ਆਗੂ ਜਿਹੜੇ ਹੈਗੇ ਆ, ਸਰਕਾਰ ਦੇ ਡਰਦੇ ਮਾਰੇ ਨਹੀਂ ਬੋਲਦੇ। ਸਰਕਾਰ ਅੱਜ ਤਾਨਾਸ਼ਾਹੀ ਲੋਕਾਂ ਦੀ ਸੰਘੀ ਨੱਪਣ ਦੇ ਵਿੱਚ ਲੱਗੀ ਹੋਈ ਹੈ। ਕਿਸਾਨ ਹੈ, ਆਪਣੇ ਹੱਕਾਂ ਦੀ ਗੱਲ ਕਰਦਾ, ਉਹਨੂੰ ਕਹਿੰਦੇ ਜੀ ਇਹ ਤਾਂ ਵਿਹਲੜ ਕਿਸਾਨ ਹੈ। ਜੇ ਕੋਈ ਧਰਨਾ ਲਾਉਂਦਾ, ਮਜਬੂਰ ਟੀਚਰ ਕੋਈ ਧਰਨਾ ਜਾਂ ਕੋਈ ਮੁਲਾਜ਼ਮ ਆਪਣੇ ਹੱਕਾਂ ਦੀ, ਸੰਵਿਧਾਨਕ ਹੱਕਾਂ ਦੀ ਮੰਗ ਕਰਦਾ, ਤਾਂ ਉਹਨੂੰ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕਰ ਦਿੰਦੇ ਆ। ਸੀਐਮ ਸਾਹਿਬ ਆਉਂਦੇ ਆ, ਕੇਜਰੀਵਾਲ ਸਾਹਿਬ ਆਉਂਦੇ ਆ, ਲੋਕਾਂ ਨੂੰ ਘਰ ਦੇ ਵਿੱਚ ਹਾਊਸ ਅਰੈਸਟ ਕਰ ਦਿੱਤਾ ਜਾਂਦਾ। ਪੰਜਾਬ ਦੇ ਹਾਲਾਤ ਉਹ ਬਣ ਗਏ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ, ਮੈਨੂੰ ਜਿਹੜਾ ਮੇਰਾ ਦਰਦ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਅੱਜ ਪੰਜਾਬ ਦੀ ਹੋਂਦ ਨੂੰ ਮਿਟਾਉਣ ਦੇ ਲਈ ਯਤਨ ਕੀਤੇ ਜਾ ਰਹੇ। ਤੁਸੀਂ ਦੇਖੋ, ਅੱਜ ਤੁਸੀਂ ਆਧਾਰ ਕਾਰਡ ਹੈ, ਉਹਦੇ ਵਿੱਚੋਂ ਪੰਜਾਬੀ ਗਾਇਬ। ਆ ਜਿਹੜੇ ਸਾਈਨ ਬੋਰਡ ਲੱਗ ਰਿਹਾ ਉਹਦੇ ਵਿੱਚੋਂ ਪੰਜਾਬੀ ਗਾਇਬ। ਆ ਭਾਸ਼ਾ ਵਿਭਾਗ ਵੱਲੋਂ ਜਿਹੜੇ ਲੋਕ, ਜਿਹੜੇ ਬੱਚੇ ਸਾਡੇ ਕੋਰਸ ਕਰਦੇ ਸੀ ਪੰਜਾਬੀ ਸਟੈਨੋਗ੍ਰਾਫੀ ਦਾ ਸਰਟੀਫਿਕੇਟ ਲੈ ਕੇ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਲੱਗਣ ਦੇ ਕਾਬਲ ਬਣਦੇ ਸੀ, ਉਹਨਾਂ ਬੱਚਿਆਂ ਨੂੰ ਇਗਨੋਰ ਕੀਤਾ ਜਾ ਰਿਹਾ। ਜਿਹੜੇ ਨੌਕਰੀ ਲੱਗੇ ਹੋਏ ਸੀ, ਬੇਰੁਜ਼ਗਾਰ ਕਰਤੇ। Technical education and industrial training Punjab ਦੇ ਵਿੱਚ ਉਹ ਬੱਚੇ ਜਿਹੜੇ ਪੰਜ ਸਾਲ ਤੋਂ, ਕੋਈ ਦਸ ਸਾਲ ਤੋਂ ਨੌਕਰੀ ਕਰ ਰਿਹਾ ਸੀ, ਪੰਜਾਬੀ ਭਾਸ਼ਾ ਦਾ, ਭਾਸ਼ਾ ਵਿਭਾਗ ਪੰਜਾਬ ਦਾ ਪੰਜਾਬੀ ਸਟੈਨੋਗ੍ਰਾਫੀ ਦਾ ਸਰਟੀਫਿਕੇਟ ਦੀ ਬਦੌਲਤ ਉਹਨੂੰ ਕੱਢਤਾ ਬਾਹਰ। ਤੇ ਅੱਜ ਤੱਕ ਪੌਣੇ ਚਾਰ ਸਾਲ ਹੋ ਗਏ ਭਾਸ਼ਾ ਵਿਭਾਗ ਨੇ ਪੰਜਾਬੀ ਦੀ ਪ੍ਰਫੁੱਲਤਾ ਲਈ ਕਮੇਟੀਆਂ ਨਹੀਂ ਬਣਾਈਆਂ, ਜਿਹੜੀਆਂ ਡਿਸਟ੍ਰਿਕਟ ਲੈਵਲ ਤੇ ਵੀ ਬਣਦੀਆਂ, ਸਟੇਟ ਲੈਵਲ ਤੇ ਵੀ ਬਣਦੀਆਂ, ਉਹ ਅੱਜ ਤੱਕ ਨਹੀਂ। ਸੋ ਇਹਨਾਂ ਦਾ ਮਕਸਦ ਇਹ ਹੈ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਖਤਮ ਕਰਨਾ ਹੈ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ, ਮੈਨੂੰ ਇਸ ਗੱਲ ਦਾ ਗਿਲਾ ਹੈ, ਇਸ ਗੱਲ ਦਾ ਦੁੱਖ ਹੈ, ਅਸੀਂ ਤੁਹਾਨੂੰ ਆਪਣਾ ਜਾਣ ਕੇ ਤੁਹਾਨੂੰ ਵੋਟਾਂ ਪਾਈਆਂ ਸੀ। ਮੈਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਣਾ ਸੀ, ਮੈਂ ਵੀ ਪਾਇਆ, ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਕਹਿਣਾ ਕਿ ਮੈਂ ਵੀ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਪਰ ਅੱਜ ਉਹ ਪੰਜਾਬੀ ਲੋਕਾਂ ਦੇ ਨਾਲ ਬੇਵਫਾਈ ਕਰਕੇ ਦਿੱਲੀ ਦੀ ਚਾਕਰੀ ਕਰਨ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਪੰਜਾਬੀਆਂ ਦੀ ਹਮੇਸ਼ਾ ਦਿੱਲੀ ਦੇ ਨਾਲ ਲੜਾਈ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੀ ਪੈਰਵੀ ਸ਼੍ਰੋਮਣੀ ਅਕਾਲੀ ਦਲ ਕਰੂਗਾ।
ਡੀਲਿਮਿਟੇਸ਼ਨ ਦੀ ਵੀ ਗੱਲ ਚੱਲੇਗੀ, ਹਲਕੇ ਵਧਾਉਣ ਦੀ ਗੱਲ ਹੋ ਰਹੀ ਹੈ, ਕੀ ਸੋਚਿਆ ਉਹਦੇ ਬਾਰੇ?
ਦੇਖੋ, ਇਹ ਇਹਦੇ ਬਾਰੇ ਤਾਂ ਕੇਂਦਰ ਸਰਕਾਰ ਜਵਾਬ ਦੇ ਸਕਦੀ ਹੈ, ਉਹਨਾਂ ਦੇ ਜਿਹੜੇ ਫੋਰਮ ਚ ਆਉਂਦਾ ਹੈ, ਸਾਡੇ ਇਹਦੇ ਵਿੱਚ ਨਹੀਂ ਪਤਾ ਸਰਕਾਰ ਕਦੋਂ ਕਰਦੀ ਹੈ, ਇਹ ਕੇਂਦਰ ਸਰਕਾਰ ਦਾ ਕੰਮ।
ਸ਼ਾਮ ਲਾਲ ਜੀ, ਜੇ ਅ, ਜਿਸ ਦਿਨ ਤੁਸੀਂ ਇਹ ਮੀਟਿੰਗ ਰੱਖੀ ਹੈ ਜਾਂ ਲੋਕਾਂ ਦੇ ਵਿਚਾਰ ਸੁਣਦੇ ਨੇ ਜਾਂ ਮੁਸ਼ਕਲਾਂ ਸੁਣਨੀਆਂ, ਮੈਡਮ ਨੂੰ ਬੁਲਾ ਰਹੇ ਹੋ, ਜੇਕਰ ਮੈਡਮ ਨਹੀਂ ਪਹੁੰਚਦੇ ਫਿਰ ਉਹਨਾਂ ਦੇ ਲੋਕਾਂ ਦੇ ਮਸਲਿਆਂ ਨੂੰ ਤੁਸੀਂ ਸੁਣੋਗੇ ਜਾਂ ਕਿਵੇਂ ਉਹ ਫਿਰ ਉਸ ਸਮੇਂ ਅ, ਫੈਸਲਾ ਲਿਆ ਜਾਊਗਾ?
ਸੰਘਰਸ਼ ਸੀਐਮ ਦੀ ਕੋਠੀ ਦਾ ਘਿਰਾਓ ਕਰਾਂਗੇ ਜਿਹੜੀ ਆਉਂਦੀ।
ਅਸੀਂ ਡਟ ਕੇ ਸੰਘਰਸ਼ ਕਰਾਂਗੇ। ਜੇ ਮੈਡਮ ਸਾਡੇ ਕੋਲ ਉੱਥੇ ਨਹੀਂ ਹਾਜ਼ਰ ਹੁੰਦੀ ਤੇ ਅਸੀਂ ਸੀਐਮ ਹਾਊਸ ਦਾ ਘਿਰਾਓ ਘਿਰਾਓ ਕਰਾਂਗੇ ਜਾ ਕੇ। ਓਪਨ ਚੈਲੰਜ ਹੈ ਇਸ ਗੱਲ ਦਾ। ਸਾਡੇ ਨਾਲ ਬਹੁਤ ਧੋਖਾ ਹੋਇਆ, ਸਾਡੇ ਲੋਕ ਬਹੁਤ ਨਮੋਸ਼ੀ 'ਚ ਹੈ, ਖਾਸ ਕਰਕੇ ਖਰੜ ਹਲਕੇ ਦੇ ਲੋਕ ਜਿਹੜੇ ਉਹ ਬਹੁਤ ਲਵਾਰਸ ਭਾਲਦੇ ਆ ਆਪਣੇ ਆਪ ਨੂੰ ਵੀ ਅੱਜ ਅਸੀਂ ਬਿਲਕੁਲ ਲਵਾਰਸੀ ਦੇ ਤੌਰ ਤੇ ਖਰੜ ਹਲਕਾ ਅੱਜ ਜੁੜਿਆ ਹੈ, ਜਿਹੜੀ ਕਿ ਉਹਨਾਂ ਦੀ ਡਿਊਟੀ ਬਣਦੀ ਸੀ ਉਹਨਾਂ ਨੇ ਕਿਸੇ ਇੱਕ ਪਰਸੈਂਟ ਵੀ ਨਹੀਂ ਨਿਭਾਈ ਤੇ ਅਸੀਂ ਡਟ ਕੇ ਉਹਨਾਂ ਦੇ ਖਿਲਾਫ ਸੀਐਮ ਹਾਊਸ ਤੱਕ ਘਿਰਾਓ ਕਰਾਂਗੇ ਜੇ ਉਹ ਨਹੀਂ ਪਹੁੰਚਦੇ।
ਹਾਂਜੀ ਸਰ, ਲੋਕੇਸ਼ਨ? ਨਹੀਂ ਨਹੀਂ ਨਹੀਂ, ਬਾਹਰੇ ਮੇਨ ਰੋਡ ਤੇ ਜੀ, ਬਾਹਰੇ ਬਾਹਰੇ ਬਾਹਰ ਮੈਂ ਭੇਜਦਾ ਲੋਕੇਸ਼ਨ।
ਤਰੀਕ, ਸਮਾਂ, ਸਥਾਨ ਦੱਸ ਦਿਓ।
ਤਿੰਨ ਕਿੰਨੀ ਸੀ?
ਤਿੰਨ ਤਿੰਨ ਤਰੀਕ ਹੈ ਜੀ
ਤਿੰਨ ਤਰੀਕ ਹੈ ਬੁੱਧਵਾਰ, ਤਿੰਨ ਸਤੰਬਰ, ਤਿੰਨ ਸਤੰਬਰ ਦਿਨ ਬੁੱਧਵਾਰ,
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ
ਗਿਆਰਾਂ।
ਚੰਡੀਗੜ੍ਹ ਦੀ ਐਂਟਰੀ ਮੁੱਲਾਂਪੁਰ ਚੌਂਕ, ਜਿੱਥੋਂ ਵਿਧਾਨ ਸਭਾ ਹਲਕਾ ਖਰੜ ਦੀ ਹੱਦਬੰਦੀ ਸ਼ੁਰੂ,
ਖਬਰ ਬਾਰੇ? ਆਪਣੇ ਕੀਮਤੀ ਵਿਚਾਰ ਕਮੈਂਟ ਕਰਕੇ ਸਾਡੇ ਨਾਲ ਸਾਂਝੇ ਕਰੋ। Please do subscribe and like Freedom T V for more informative videos.
ਸਵੇਰੇ ਸਾਢੇ ਗਿਆਰਾਂ ਵਜੇ। ਬਹੁਤ ਬਹੁਤ।